ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਅਸੀਂ ਪੱਤਰਕਾਰ ਭਰਾਵਾਂ ਨੂੰ ਅਕਾਲੀ ਦਲ ਸੁਤੰਤਰ ਦੇ ਦਫ਼ਤਰ 'ਚ ਤਕਲੀਫ ਦਿੱਤੀ ਆ, ਬੁਲਾਇਆ ਤੁਹਾਨੂੰ ਇੱਥੇ, ਉਹਦਾ ਕਾਰਨ ਇਹ ਹੈ ਕਿ ਕੱਲ੍ਹ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ- ਮੈਂਬਰ ਸਰਦਾਰ ਕਰਨੈਲ ਸਿੰਘ ਪੰਜੋਲੀ, ਉਹਨੇ ਫੇਸਬੁੱਕ ਤੇ ਪਾਇਆ ਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਜਿਹਦੇ ਨਾਂ ਤੇ ਮੰਡੀ ਗੋਬਿੰਦਗੜ੍ਹ ਸਕੂਲ ਬਣਿਆ ਹੋਇਆ ਹੈ, ਉਹਦੇ ਵਿੱਚ ਨਿਰੰਕਾਰੀ ਸਤਸੰਗ ਰੱਖ ਰਹੇ ਨੇ। ਉਹਨਾਂ ਦੀ ਜਿਹੜੀ ਮੁਖੀ ਆ ਬੀਬੀ, ਉਹਨੇ ਆਉਣਾ ਛੱਬੀ ਤਰੀਕ ਨੂੰ, ਸ਼ਾਮ ਦਾ ਟਾਈਮ ਹੈ। ਮੈਂ ਦੇਖ ਕੇ, ਪੰਜੋਲੀ ਨੇ ਵੀ ਕਿਹਾ, ਹਰੇਕ ਦਾ ਢੰਗ ਆ ਆਪੋ ਆਪਣੇ ਕੰਮ ਕਰਨ ਦਾ। ਮੈਂ ਉਹ ਪੜ੍ਹ ਕੇ ਸੁਣ ਕੇ ਮੇਰੇ ਮਨ ਨੂੰ ਬਹੁਤ ਦੁੱਖ ਲੱਗਿਆ ਕਿ ਹੱਸਦੇ ਵਸਦੇ ਪੰਜਾਬ ਦੇ ਵਿੱਚ ਇਹ ਲੋਕ, ਜਿਨ੍ਹਾਂ ਦੇ ਆਪੋ ਆਪਣੇ ਧਰਮਾਂ ਮੁਤਾਬਕ ਸਾਧਨ ਬਣੇ ਹੋਏ ਨੇ, ਪ੍ਰਬੰਧ ਨੇ, ਜਿਵੇਂ ਰਾਧਾ ਸੁਆਮੀ ਨੇ, ਉਹਨਾਂ ਦੇ ਆਪਣੇ ਡੇਰੇ ਨੇ, ਦੂਜਿਆਂ ਦੇ ਨਿਰੰਕਾਰੀਆਂ ਦੇ ਆਪਣੇ ਡੇਰੇ ਨੇ, ਉਹ ਜਿਹੜਾ ਦੇਹਧਾਰੀ ਸੀ ਬਲਾਤਕਾਰੀ ਗੁਰਮੀਤ ਰਾਮ ਰਹੀਮ, ਉਹਦੇ ਵੀ ਪੰਜਾਬ 'ਚ ਡੇਰੇ ਨੇ, ਜਿਹੜੇ ਪੰਜਾਬ ਨੇ, ਪੰਜਾਬ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਭੱਜ ਗਈ, ਬੰਦ ਨਹੀਂ ਕੀਤੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਿੱਖਾਂ ਨੂੰ ਇਹ ਕਿਉਂ ਟਾਰਗੇਟ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਨਾਂ ਤੇ ਸਕੂਲ ਬਣਾ ਕੇ ਉਹਦੇ 'ਚ ਉਹ ਲੋਕਾਂ ਦਾ ਸਮਾਗਮ ਕਰਾਇਆ ਜਾ ਰਿਹਾ ਜਿਨ੍ਹਾਂ ਨੇ ਸੰਨ ਉੱਨੀ ਸੌ ਅਠੱਤਰ ਦੇ ਵਿੱਚ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਐਡਾ ਵੱਡਾ ਕਾਂਡ ਵਾਪਰਿਆ ਕਿ ਤੇਰਾਂ ਸਿੰਘ ਸ਼ਹੀਦ ਹੋਏ, ਜਿਹਦੇ ਕਾਰਨ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਸਿੰਘ ਸਾਹਿਬ ਨੇ ਉਹਨਾਂ ਨੂੰ, ਸਾਰੀ ਕੌਮ ਨੂੰ, ਉਹਨਾਂ ਨੂੰ ਪੰਥ ਚੋਂ ਛੇਕਿਆ ਤੇ ਸਾਰੀ ਕੌਮ ਨੂੰ ਹੁਕਮ ਕੀਤਾ ਕਿ ਇਹਨਾਂ ਨਾਲ ਕੋਈ ਰੋਟੀ ਬੇਟੀ ਦਾ ਸੰਬੰਧ ਨਹੀਂ ਰੱਖੂਗਾ। ਇਸ ਲਈ ਸਮਝ ਤੋਂ ਬਾਹਰ ਹੋ ਰਿਹਾ ਕੰਮ ਕਿ ਪਤਾ ਨਹੀਂ ਤਾਂ ਇਹ ਪ੍ਰਚਾਰ ਦੀ ਘਾਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹ ਬਿਮਾਰੀ ਤਾਂ ਸਾਡੇ ਘਰੋਂ ਹੀ ਤੁਰੀ ਹੈ। ਜਦੋਂ ਬਾਦਲ ਸਰਕਾਰ 'ਚ ਹੁੰਦਿਆਂ ਸ਼੍ਰੋਮਣੀ ਕਮੇਟੀ ਦੇ ਉਹ ਲੰਮੇ ਅਰਸੇ ਤੋਂ ਕਾਬਜ ਨੇ, ਉਹ ਲੋਕ ਜਦੋਂ ਵੋਟਾਂ ਦੇ ਇੱਕ ਛੋਟੇ ਜਿਹੇ ਕਲਚਰ ਨੂੰ ਲੈ ਕੇ ਪੰਜ ਸਾਲ ਲਈ ਉਦੋਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਇੱਧਰ ਨੂੰ ਮੂੰਹ ਕਰ ਲੈਂਦੇ ਨੇ, ਇਹ ਨਹੀਂ ਦੇਖਦੇ ਵੀ ਸਾਨੂੰ ਕਿੱਥੋਂ ਰੋਕਿਆ ਕਿੱਥੋਂ ਨਹੀਂ। ਜਿਵੇਂ ਸਰਸੇ ਵਾਲੇ ਦੇ ਵੀ ਜਾਈ ਗਏ ਨੇ, ਇਸੇ ਤਰ੍ਹਾਂ ਚੋਰ ਮੋਰੀਓ ਇਹਨਾਂ ਨਾਲ ਵਰਤੀ ਜਾਂਦੇ ਨੇ। ਦੁੱਖ ਤਾਂ ਇਹ ਗੱਲ ਦਾ ਹੈ, ਪਰ ਫੇਰ ਵੀ ਮੈਂ ਹੱਸਦੇ ਵਸਦੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵਸ ਲੈਣ ਦਿਓ ਪੰਜਾਬ ਨੂੰ, ਹੱਸਦੇ ਵਸਦੇ ਨੂੰ, ਕਿ ਤੁਸੀਂ ਇਹਨਾਂ ਨੂੰ ਵਰਜਿਤ ਕਰੋ। ਮਨਜ਼ੂਰੀ ਸਾਨੂੰ ਪਤਾ ਲੱਗਿਆ ਕਿ ਐਸਡੀਐਮ ਸਾਹਿਬ ਅਮਲੋਹ ਨੇ ਦਿੱਤੀ ਹੈ, ਉਹਨਾਂ ਨੂੰ ਬੇਨਤੀ ਕਰਦੇ ਕਿ ਇਹਨਾਂ ਦੀ ਜਿਹੜੀ ਮਨਜ਼ੂਰੀ ਦਿੱਤੀ ਹੈ ਉਹਨੂੰ ਰੱਦ ਕਰੋ। ਅਸੀਂ ਕੱਲ੍ਹ ਨੂੰ ਤੁਹਾਡੇ ਕੋਲ ਗਿਆਰਾਂ ਬਾਰਾਂ ਦੇ ਦਰਮਿਆਨ ਟਾਈਮ ਅਸੀਂ ਤੁਹਾਨੂੰ ਮੰਗ ਪੱਤਰ ਵੀ ਦੇ ਕੇ ਜਾਵਾਂਗੇ ਤਾਂ ਕਿ ਇਹਦੇ 'ਚ ਕੁੜੱਤਣ ਵੱਧ ਵੱਧ ਜਾਣੀ ਹੈ, ਸਾਨੂੰ ਰੋਕਣ ਜਾਣਾ ਪੈਣਾ, ਅਸੀਂ ਹੋਣ ਦੇਣਾ ਨਹੀਂ। ਉਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਰੱਦ ਕਰੋ। ਉਹ ਜਿੱਥੇ
ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ,
ਸ਼ਹੀਦਾਂ ਦੀ ਧਰਤੀ ਹੈ, ਫਿਰ ਐਸਜੀਪੀਸੀ ਦੀ ਕਾਰਗੁਜ਼ਾਰੀ
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ, ਐਡੀਆਂ ਸ਼ਹਾਦਤਾਂ, ਸਾਰਿਆਂ ਨੂੰ ਕੀਮਤੀ ਜਗ੍ਹਾ ਹੈ ਫਤਿਹਗੜ੍ਹ ਸਾਹਿਬ ਧਰਤੀ ਕਿਤੇ ਵੀ ਹੈ, ਉੱਥੇ ਇਹੋ ਜਿਹੇ ਸਮਾਗਮ ਕਰਾਉਣੇ।
ਨਹੀਂ, ਐਸਜੀਪੀਸੀ ਦੀ ਕਾਰਗੁਜ਼ਾਰੀ ਫਿਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮੈਂ ਪਹਿਲਾਂ ਕਹਿਤਾ ਵੀ ਉਹ ਤਾਂ ਪਹਿਲਾਂ ਆਗਿਆ ਲੈਣਗੇ ਬਾਦਲ ਤੋਂ, ਸੁਖਬੀਰ ਤੋਂ, ਪਹਿਲਾਂ ਬੁੱਢੇ ਤੋਂ ਲੈਂਦੇ ਸੀ, ਉੱਥੋਂ ਆਗਿਆ ਮਿਲੂਗੀ। ਤਖਤਾਂ ਦੇ ਜਥੇਦਾਰ ਕਿਉਂ ਨਹੀਂ ਬੋਲਦੇ ਜੀ? ਹੁਣ ਤਾਂ ਇਹਨਾਂ ਦੇ ਬਣਾਏ ਹੋਏ ਨੇ। ਇਹ ਸਾਰਾ ਕੁਝ ਰਲਿਆ ਗੱਡਿਆ, ਪਰ ਅਸੀਂ ਗੁਰੂ ਦੇ ਚਰਨਾਂ 'ਚ ਰਹਿ ਕੇ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਅਸੀਂ ਨਹੀਂ ਪੰਥ ਨੂੰ ਪਿੱਠ ਦਿਖਾ ਸਕਦੇ, ਸਾਨੂੰ ਤਾਂ ਰੋਕਣਾ ਪੈਣਾ, ਅਸੀਂ ਰੋਕਣ ਜਾਵਾਂਗੇ। ਜਨਤਕ ਪ੍ਰਸ਼ਾਸਨ ਨੂੰ ਕਹਿ ਕੇ ਚੱਲਿਆ ਕਿ ਟਕਰਾਅ ਰੋਕਣਾ ਤੁਹਾਡਾ ਕੰਮ ਹੈ, ਇਹ ਵਧਾ ਨਾ ਲਿਓ ਕਿਤੇ ਇਹ ਕਹੋ ਵੀ ਅਸੀਂ ਫੋਰਸਾਂ ਲਾ ਕੇ ਕਰਾ ਲਾਂਗੇ। ਠੀਕ ਹੈ, ਸਰਕਾਰਾਂ ਕਰਾ ਲੈਂਦੀਆਂ ਨੇ, ਪਰ ਕੁੜੱਤਣ ਵਧੂਗੀ, ਸਾਨੂੰ ਮਜਬੂਰਨ ਸੜਕਾਂ ਤੇ ਰਹਿਣਾ ਪੈਣਾ, ਇਸ ਲਈ ਕਿਰਪਾ ਕਰਕੇ ਇਹਨੂੰ ਰੱਦ ਕਰੋ।